ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਕਬਹੂ ਖੀਰ ਖਾਡ ਘੀਉ ਨ ਭਾਵੈ, ਕਬਹੂ ਘਰ ਘਰ ਟੂਕ ਮਗਾਵੈ। ਸੋ ਆਓ ਇਸ ਪਾਵਨ ਸ਼ਬਦ ਵਿੱਚ ਭਗਤ ਨਾਮਦੇਵ ਜੀ ਜੀਵਾਂ ਨੂੰ ਕਰਮਾਂ ਅਨੁਸਾਰ ਪਰਮਾਤਮਾ ਦੇ ਪਰਾਇਣ ਕਥਨ ਕਰਕੇ ਉਸ ਦੀ ਰਜ਼ਾ ਵਿੱਚ ਚੱਲਣ ਦੀ ਸਿੱਖਿਆ ਦੇ ਰਹੇ ਹਨ ਕਿ ਕਦੇ ਤਾਂ ਸੁੱਖ ਵਿੱਚ ਜੀਵ ਨੂੰ ਖੰਡ ਘਿਓ ਵਾਲੀ ਖੀਰ ਵੀ ਚੰਗੀ ਨਹੀਂ ਲੱਗਦੀ, ਵਾ ਖੰਡ ਘਿਓ ਅਤੇ ਖੀਰ ਆਦਿ ਪਦਾਰਥ ਵੀ ਚੰਗੇ ਨਹੀਂ ਲੱਗਦੇ। ਭਾਵ ਕਹਿਣ ਤੋਂ ਪਦਾਰਥਾਂ ਦੀ ਬਹੁਲਤਾ ਕਰਕੇ ਜੀਵ ਤ੍ਰਿਪਤ ਹੋਇਆ ਰਹਿੰਦਾ। ਕਬਹੂ ਕਦੇ ਗਰੀਬੀ ਦੀ ਹਾਲਤ ਵਿੱਚ ਘਰਾਂ ਘਰਾਂ ਵਿੱਚ ਟੁੱਕੜ ਕਹਿੰਦੇ ਮੰਗਦਾ ਫਿਰਦਾ ਹੈ। ਭਾਵ ਉਸਦੇ ਕਰਮਾਂ ਅਨੁਸਾਰ ਪ੍ਰਭੂ ਉਸ ਤੋਂ ਘਰਾਂ ਘਰਾਂ ਵਿੱਚ ਟੁੱਕੜ ਮੰਗਾਉਂਦਾ ਹੈ। ਕਬਹੂ ਕੂਰਨ ਚਨੇ ਬਿਨਾਵੈ, ਕਦੇ ਚੂਰ ਕੂਰਨ ਕਹੀਏ ਸੂੜੀ ਵਿੱਚੋਂ ਵਾ ਕੂੜੇ ਵਿੱਚੋਂ ਚਨੇ ਛੋਲਿਆਂ ਦੇ ਦਾਣੇ ਚਣਾਉਂਦਾ ਹੈ। ਭਾਵ ਜੀਵ ਕੂੜੇ ਜਾਂ ਸੂੜੀ ਵਿੱਚੋਂ ਛੋਲੇ ਚੁਣ ਚੁਣ ਕੇ ਖਾਂਦਾ ਹੈ। ਵਾ ਕੂਰਨ ਕਰੜੇ ਸਖਤ ਚਣੇ ਚੁਣਦਾ ਚੱਬਦਾ ਹੈ। ਜਿਉ ਰਾਮ ਰਾਖੈ ਤਿਉ ਰਹੀਐ ਰੇ ਭਾਈ, ਹਰ ਕੀ ਮਹਿਮਾ ਕਿਛ ਕਥਨ ਨ ਜਾਈ। ਰਹਾਉ। ਹੇ ਭਾਈ, ਜਿਵੇਂ ਰਾਮ ਪਰਮਾਤਮਾ ਰੱਖਣਾ ਕਰੇ ਤਿਵੇਂ ਉਸ ਦੀ ਰਜ਼ਾ ਵਿੱਚ ਰਹਿਣਾ ਕਰੀਏ, ਕਿਉਂਕਿ ਉਸ ਹਰੀ ਪਰਮਾਤਮਾ ਦੀ ਮਹਿਮਾ ਵਡਿਆਈ ਕੁਝ ਵੀ ਸੰਪੂਰਨ ਤੌਰ 'ਤੇ ਕਥਨ ਨਹੀਂ ਕੀਤੀ ਜਾ ਸਕਦੀ। ਰਹਾਉ। ਕਬਹੂ ਤੁਰੇ ਤੁਰੰਗ ਨਚਾਵੈ, ਕਬਹੂ ਪਾਏ ਪਨਹੀਓ ਨ ਪਾਵੈ। ਇਹ ਜੀਵ ਕਦੇ ਤਾਂ ਤੁਰੇ ਸ਼ੀਘਰ ਚਾਲ ਚੱਲਣ ਵਾਲੇ ਤੁਰੰਗ ਘੋੜੇ ਨਚਾਉਂਦਾ ਫਿਰਦਾ ਹੈ ਅਤੇ ਕਦੇ ਕਦੇ ਪੈਰਾਂ ਵਿੱਚ ਪਨਹੀਓ ਜੁੱਤੀ ਵੀ ਨਹੀਂ ਪਾਉਂਦਾ, ਭਾਵ ਪੈਰਾਂ ਲਈ ਜੁੱਤੀ ਵੀ ਨਹੀਂ ਮਿਲਦੀ। ਕਬਹੂ ਖਾਟ ਸੁਪੇਦੀ ਸੁਆਵੈ, ਕਬਹੂ ਭੂਮ ਪੈ ਆਰ ਨ ਪਾਵੈ। ਕਦੇ ਸੁਪੇਦੀ ਸਫੈਦ ਵਿਛਾਉਣਿਆਂ ਵਾਲੇ ਖਾਟ ਪਲੰਘਾਂ ਉੱਪਰ ਸਲਾਉਂਦਾ ਹੈ, ਕਦੇ ਭੂਮ ਧਰਤੀ ਉੱਪਰ ਵਿਛਾਉਣ ਵਾਸਤੇ ਪੈਆਰ ਪਰਾਲੀ ਵੀ ਨਹੀਂ ਪਾਉਂਦਾ। ਭਨਤ ਨਾਮਦੇਉ ਇਕ ਨਾਮ ਨਿਸਤਾਰੈ, ਜੇ ਗੁਰ ਮਿਲੈ ਤਿਹ ਪਾਰ ਉਤਾਰੈ। ਭਗਤ ਨਾਮਦੇਵ ਜੀ ਭਨਤ ਉਚਾਰਨ ਕਰਦੇ ਆ ਭਗਤ ਜੀ ਕਿ ਇੱਕ ਪਰਮਾਤਮਾ ਦਾ ਨਾਮ ਹੀ ਸੰਸਾਰ ਸਮੁੰਦਰ ਤੋਂ ਉਧਾਰ ਕਰਨ ਵਾਲਾ ਹੈ। ਜਿਸ ਮਨੁੱਖ ਨੂੰ ਉਹ ਨਾਮ ਗੁਰਾਂ ਦੁਆਰਾ ਮਿਲ ਜਾਂਦਾ, ਉਸ ਨੂੰ ਇਹ ਨਾਮ ਸੰਸਾਰ ਸਮੁੰਦਰ ਤੋਂ ਪਾਰ ਮੁਕਤੀ ਰੂਪ ਕਿਨਾਰੇ ਤੇ ਲਾ ਦਿੰਦਾ ਹੈ, ਭਾਵ ਉਤਾਰ ਦਿੰਦਾ ਹੈ। ਅੱਗੇ ਹੁਣ ਭਗਤ ਜੀ ਦਾ ਛੇਵਾਂ ਸ਼ਬਦ ਪ੍ਰਾਰੰਭ ਹੋ ਰਿਹਾ ਹੈ। ਜਿਸ ਵਕਤ ਭਗਤ ਨਾਮਦੇਵ ਜੀ ਆਪਣੇ ਨਗਰ ਨਰਸੀ ਬਾਹਮਣੀ ਨਰਸੀ ਨਾਮਦੇਵ ਤੋਂ ਚੱਲ ਕੇ ਪੰਜਾਬ ਵੱਲ ਆਉਣ ਲੱਗੇ, ਤਦੋਂ ਹਜੂਰ ਸਾਹਿਬ ਜੀ ਤੋਂ ਤਕਰੀਬਨ ਸੱਤਰ ਕੁ ਕਿਲੋਮੀਟਰ ਔਂਡੇ ਸ਼ਹਿਰ ਆਏ। ਉੱਥੇ ਨਾਗਨਾਥ ਨਾਮ ਦੇ ਮੰਦਰ ਵਿੱਚ ਗਏ। ਉਸ ਸਮੇਂ ਉੱਥੇ ਆਰਤੀ ਹੋ ਰਹੀ ਸੀ। ਭਗਤ ਨਾਮਦੇਵ ਜੀ ਵੀ ਆਰਤੀ ਵਿੱਚ ਖੜ੍ਹ ਕੇ ਛੈਣੇ ਵਜਾਉਣ ਲੱਗ ਪਏ। ਉੱਥੇ ਖੜ੍ਹੇ ਪਾਂਡਿਆਂ ਨੇ ਭਗਤ ਜੀ ਨਾਲ ਈਰਖਾ ਕਰਕੇ ਉਹਨਾਂ ਕੋਲੋਂ ਛੈਣੇ ਖੋਹ ਲਏ ਅਤੇ ਸੂਦ ਸੂਦ ਕਰਕੇ ਬਾਹਰ ਕੱਢ ਦਿੱਤਾ। ਤਦੋਂ ਭਗਤ ਨਾਮਦੇਵ ਜੀ ਉਸ ਮੰਦਰ ਦੇ ਪਿਛਲੇ ਪਾਸੇ ਜਾ ਕੇ ਬੈਠ ਗਏ ਅਤੇ ਪਰਮਾਤਮਾ ਦੇ ਸਨਮੁਖ ਬੇਨਤੀ ਪੂਰਬਕ ਇਹ ਪਾਵਨ ਸ਼ਬਦ ਉਚਾਰਨ ਕੀਤਾ। ਹਸਤ ਖੇਲਤ ਤੇਰੇ ਦੇਹੁਰੇ ਆਇਆ, ਭਗਤ ਕਰਤ ਨਾਮਾ ਪਕਰ ਉਠਾਇਆ। ਹੇ ਭਗਵਾਨ, ਮੈਂ ਪ੍ਰੇਮ ਦੇ ਖੇਡ ਦੁਆਰਾ ਹਸਤ ਹੱਸਦਾ ਹੱਸਦਾ ਖੇਲਦਾ ਤੇਰੇ ਦੁਆਰੇ ਮੰਦਰ ਵਿੱਚ ਆਇਆ ਸੀ। ਭਗਤ ਨਾਮਦੇਵ ਜੀ ਕਥਨ ਕਰਦੇ ਕਿ ਹੇ ਪ੍ਰਭੂ, ਤੇਰੀ ਭਗਤੀ ਕਰਦੇ ਹੋਏ ਮੈਨੂੰ ਇਹਨਾਂ ਪਾਂਡਿਆਂ ਨੇ, ਪੰਡਤਾਂ ਨੇ ਪਕੜ ਫੜ ਕੇ ਉਠਾ ਦਿੱਤਾ ਹੈ। ਹੀਨੜੀ ਜਾਤ ਮੇਰੀ ਜਾਦਮ ਰਾਇਆ, ਛੀਪੇ ਕੇ ਜਨਮ ਕਾਹੇ ਕੋ ਆਇਆ। ਰਹਾਉ। ਹੇ ਜਾਦਮ, ਜਾਦਵ ਕੁਲ ਦੇ ਰਾਇਆ, ਰਾਜਾ ਰੂਪ ਭਾਵ ਕ੍ਰਿਸ਼ਨ ਆਦਿ ਰੂਪਾਂ ਨੂੰ ਧਾਰਨ ਵਾਲੇ ਪ੍ਰਭੂ, ਉਹ ਕਹਿੰਦੇ ਹਨ ਕਿ ਮੇਰੀ ਜਾਤ ਜਾਤੀ ਜਿਹੜੀ ਹੀਨੜੀ ਨੀਵੀਂ ਤੁੱਛ ਹੈ। ਛੀਪੇ ਕੇ ਜਨਮ, ਹੇ ਪ੍ਰਭੂ, ਜੇਕਰ ਨੀਵੀਂ ਜਾਤੀ ਵਾਲਾ ਤੇਰੀ ਭਗਤੀ ਨਹੀਂ ਕਰ ਸਕਦਾ ਤਾਂ ਫਿਰ ਮੈਂ ਛੀਂਬਿਆਂ ਦੇ ਘਰ ਜਨਮ ਵਿੱਚ ਕਿਉਂ ਆਇਆ ਹਾਂ, ਕਿਸ ਵਾਸਤੇ ਆਇਆ ਹਾਂ? ਭਾਵ ਜੇ ਸ਼ੂਦਰ ਤੇਰੀ ਭਗਤੀ ਹੀ ਨਹੀਂ ਕਰ ਸਕਦਾ ਤਾਂ ਤੂੰ ਮੈਨੂੰ ਸ਼ੂਦਰਾਂ ਦੇ ਘਰ ਵਿੱਚ ਜਨਮ ਹੀ ਕਿਉਂ ਦਿੱਤਾ? ਰਹਾਉ। ਲੈ ਕਮਲੀ ਚੱਲਿਓ ਪਲਟਾਏ, ਦੇਹੁਰੈ ਪਾਛੈ ਬੈਠਾ ਜਾਏ। ਜਦੋਂ ਪੰਡਤਾਂ ਨੇ ਭਗਤ ਜੀ ਨੂੰ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ, ਤਦੋਂ ਭਗਤ ਜੀ ਕਥਨ ਕਰਦੇ ਹਨ ਕਿ ਮੈਂ ਆਪਣੀ ਕਮਲੀ ਕੰਬਲੀ ਭੂਰੀ ਲੈ ਕਰਕੇ ਪਲਟਾਏ ਮੁੜ ਚੱਲਿਆ ਸੀ। ਵਾ ਮੈਂ ਕੰਬਲੀ ਪਲਟਾ ਕੇ ਆਪਣੇ ਉੱਪਰ ਲੈ ਲਈ ਅਤੇ ਦੇਹੁਰੈ ਮੰਦਰ ਦੇ ਪਿਛਲੇ ਪਾਸੇ ਜਾ ਕੇ ਬੈਠ ਗਿਆ। ਜਿਉ ਜਿਉ ਨਾਮਾ ਹਰ ਗੁਣ ਉਚਰੈ, ਭਗਤ ਜਨਾਂ ਕਉ ਦੇਹੁਰਾ ਫਿਰੈ। ਭਗਤ ਨਾਮਦੇਵ ਜੀ ਕਥਨ ਕਰਦੇ ਹਨ ਕਿ ਮੈਂ ਜਿਵੇਂ ਜਿਵੇਂ ਪਰਮਾਤਮਾ ਦੇ ਗੁਣ ਉਚਾਰਨ ਕਰਦਾ ਸੀ, ਤਿਵੇਂ ਤਿਵੇਂ ਭਗਤ ਜਨਾਂ ਦੇ ਵਾਸਤੇ ਦੇਹੁਰਾ ਮੰਦਰ ਫਿਰਦਾ ਜਾਂਦਾ ਸੀ। ਭਾਵ ਮੇਰੀ ਬੇਨਤੀ ਸੁਣ ਕੇ ਭਗਵਾਨ ਨੇ ਵੱਡੀਆਂ ਬਾਹਾਂ ਵਾਲਾ ਰੂਪ ਧਾਰਨ ਕੀਤਾ ਅਤੇ ਜਿੱਥੇ ਮੰਦਰ ਦੇ ਪਿਛਲੇ ਪਾਸੇ ਜਾ ਕੇ ਨਾਮਦੇਵ ਜੀ ਬੈਠੇ ਸਨ, ਭਗਵਾਨ ਨੇ ਉਸ ਮੰਦਰ ਨੂੰ ਘੁਮਾ ਕੇ ਉਸ ਮੰਦਰ ਦਾ ਮੂੰਹ ਨਾਮਦੇਵ ਜੀ ਵੱਲ ਕਰ ਦਿੱਤਾ।
ਅਤੇ ਹੰਕਾਰੀ ਪਾਂਡਿਆਂ ਵੱਲ ਮੰਦਰ ਦੀ ਪਿੱਠ ਹੋ ਗਈ। ਜੈਸਾ ਕਿ ਮਲ੍ਹਾਰ ਰਾਗ ਦੇ ਵਿੱਚ ਵੀ ਭਗਤ ਜੀ ਦਾ ਸ਼ਬਦ ਅਸੀਂ ਪੜ੍ਹਦੇ ਹਾਂ, ਫੇਰ ਦੀਆ ਦੇਹੁਰਾ ਨਾਮੇ ਕੋ ਪੰਡੀਅਨ ਕੋ ਪਿਛਵਾਰਲਾ। ਭੈਰੋ ਨਾਮਦੇਵ ਜੀਉ ਘਰ ਦੂਜਾ ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਭੈਰੋ ਦੇ ਅੰਦਰ ਭਗਤ ਨਾਮਦੇਵ ਜੀ ਘਰ ਦੂਸਰੇ ਸੁਰਤਾਲ ਅੰਦਰ ਇਹ ਪਾਵਨ ਸ਼ਬਦ ਉਚਾਰਨ ਕਰਦੇ ਹਨ। ਇੱਕ ਅਦੁੱਤੀ ਵਾਹਿਗੁਰੂ ਬ੍ਰਹਮ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਦੁਆਰਾ ਪ੍ਰਾਪਤ ਹੁੰਦਾ ਹੈ। ਸੰਸਾਰ ਦੀਆਂ ਅਨੇਕ ਤਰ੍ਹਾਂ ਦੀਆਂ ਉਦਾਹਰਣਾਂ ਦੇ ਕੇ ਪਰਮਾਤਮਾ ਦਾ ਪ੍ਰੇਮ ਪ੍ਰਗਟ ਕਰਦੇ ਹੋਏ ਉਪਦੇਸ਼ ਬਖਸ਼ਦੇ ਹਨ। ਜੈਸੀ ਭੂਖੇ ਪ੍ਰੀਤ ਅਨਾਜ, ਤ੍ਰਿਖਾਵੰਤ ਜਲ ਸੇਤੀ ਕਾਜ। ਹੇ ਭਾਈ, ਜਿਸ ਪ੍ਰਕਾਰ ਭੁੱਖੇ ਮਨੁੱਖ ਦੀ ਅਨਾਜ ਅੰਨ ਖਾਣ ਯੋਗ ਪਦਾਰਥਾਂ ਨਾਲ ਪ੍ਰੀਤੀ ਹੁੰਦੀ, ਤ੍ਰਿਖਾਵੰਤ ਪਿਆਸੇ ਮਨੁੱਖ ਨੂੰ ਪਾਣੀ ਦੇ ਨਾਲ ਹੀ ਕਾਜ ਕੰਮ ਹੁੰਦਾ ਹੈ। ਜੈਸੀ ਮੂੜ ਕੁਟੰਬ ਪਰਾਇਣ, ਐਸੀ ਨਾਮੇ ਪ੍ਰੀਤ ਨਾਰਾਇਣ। ਜਿਸ ਪ੍ਰਕਾਰ ਮੂੜ ਮੂਰਖ ਦੀ ਆਪਣੇ ਕੁਟੰਬ ਪਰਿਵਾਰ ਦੇ ਪਾਲਣ ਪੋਸ਼ਣ ਲਈ ਤਤਪਰ ਰਹਿਣ ਦੀ ਪ੍ਰੀਤੀ ਹੈ ਵਾ ਪਰਿਵਾਰ ਦੇ ਪਰਾਇਣ ਆਸਰੇ ਰਹਿਣ ਦੀ ਪ੍ਰੀਤੀ ਹੈ, ਭਗਤ ਨਾਮਦੇਵ ਜੀ ਕਥਨ ਕਰਦੇ ਕਿ ਅਜਿਹੀ ਹੀ ਮੇਰੀ ਪ੍ਰੀਤੀ ਨਾਰਾਇਣ ਪਰਮਾਤਮਾ ਨਾਲ ਲੱਗ ਰਹੀ ਹੈ। ਨਾਮੇ ਪ੍ਰੀਤ ਨਾਰਾਇਣ ਲਾਗੀ, ਨਾਮੇ ਪ੍ਰੀਤ ਨਾਰਾਇਣ ਲਾਗੀ, ਸਹਿਜ ਸੁਭਾਇ ਭਇਓ ਬੈਰਾਗੀ। ਰਹਾਉ। ਭਗਤ ਨਾਮਦੇਵ ਜੀ ਕਥਨ ਕਰਦੇ ਕਿ ਮੇਰੀ ਨਾਰਾਇਣ ਪ੍ਰਮਾਤਮਾ ਦੇ ਨਾਲ ਪ੍ਰੀਤੀ ਲੱਗ ਰਹੀ ਹੈ, ਜਿਸ ਕਰਕੇ ਸਹਿਜ ਸੁਭਾਅ ਸੁਤੇ ਸਿੱਧ ਹੀ ਮੇਰਾ ਮਨ ਵੈਰਾਗ ਦੇ ਸਹਿਤ ਹੋ ਗਿਆ ਹੈ। ਰਹਾਉ। ਜੈਸੀ ਪਰ ਪੁਰਖਾ ਰਤ ਨਾਰੀ, ਲੋਭੀ ਨਰ ਧਨ ਕਾ ਹਿਤਕਾਰੀ। ਅੱਗੇ ਹੋਰ ਉਦਾਹਰਨਾਂ ਦਿੰਦੇ ਆ, ਹੇ ਭਾਈ, ਜਿਸ ਪ੍ਰਕਾਰ ਵਿਭਚਾਰਨ ਔਰਤ ਦੀ ਵਿਸ਼ੇ ਭੋਗਾਂ ਕਾਰਨ ਪਰਾਏ ਪੁਰਸ਼ਾਂ ਨਾਲ ਪ੍ਰੀਤੀ ਹੁੰਦੀ, ਲੋਭੀ ਲਾਲਚੀ ਨਰ ਮਨੁੱਖ ਦਾ ਧਨ ਦਾ ਹਿਤਕਾਰੀ ਪ੍ਰੇਮੀ ਹੁੰਦਾ ਹੈ। ਕਾਮੀ ਪੁਰਖ ਕਾਮਨੀ ਪਿਆਰੀ, ਐਸੀ ਨਾਮੇ ਪ੍ਰੀਤ ਮੁਰਾਰੀ। ਜਿਸ ਪ੍ਰਕਾਰ ਕਾਮੀ ਕਾਮ ਦੇ ਅਧੀਨ ਹੋਏ ਪੁਰਖ ਨੂੰ ਕਾਮਨੀ ਇਸਤਰੀ ਪਿਆਰੀ ਲੱਗਦੀ, ਐਸੀ ਹੀ ਮੈਂ ਨਾਮੇ ਨਾਮਦੇਵ ਦੀ ਮੁਰਾਰੀ ਪ੍ਰਮਾਤਮਾ ਦੇ ਨਾਲ ਪ੍ਰੀਤੀ ਹੈ। ਸਾਈ ਪ੍ਰੀਤ ਜੇ ਆਪੇ ਲਾਏ, ਗੁਰ ਪ੍ਰਸਾਦੀ ਦੁਬਿਧਾ ਜਾਏ। ਹੇ ਭਾਈ, ਸਾਈ ਕਹੀਏ ਉਹ ਹੀ ਅਸਲ ਪ੍ਰੀਤੀ ਹੈ ਜਿਹੜੀ ਪ੍ਰਮਾਤਮਾ ਆਪ ਹੀ ਆਪਣੇ ਨਾਲ ਲਾਉਣੀ ਕਰਦਾ ਹੈ, ਵਾ ਉਹ ਹੀ ਪ੍ਰਭੂ ਨਾਲ ਪ੍ਰੀਤੀ ਲਾਉਂਦਾ ਹੈ ਜਿਸ ਦੀ ਪ੍ਰਭੂ ਆਪ ਆਪਣੇ ਨਾਲ ਲਾਉਣਾ ਕਰਦਾ ਹੈ। ਗੁਰਾਂ ਦੀ ਪ੍ਰਸਾਦੀ ਕਿਰਪਾ ਕਰਕੇ ਉਸ ਮਨੁੱਖ ਦੇ ਅੰਦਰੋਂ ਦੁਬਿਧਾ ਦਵੈਤ ਭ੍ਰਾਂਤੀ ਚਲੀ ਜਾਂਦੀ ਹੈ।
ਕਬਹੂ ਨ ਟੂਟਸ ਰਹਿਆ ਸਮਾਇ, ਨਾਮੇ ਚਿਤ ਲਾਇਆ ਸਚ ਨਾਇ। ਐਸੀ ਪ੍ਰੀਤੀ ਕਦੇ ਵੀ ਟੁੱਟਦੀ ਨਹੀਂ ਹੈ। ਐਸੀ ਪ੍ਰੀਤੀ ਲਾਉਣ ਵਾਲਾ ਮਨੁੱਖ ਉਸ ਪ੍ਰਭੂ ਦੇ ਪ੍ਰੇਮ ਸਰੂਪ ਵਿੱਚ ਸਮਾਏ ਲੀਨ ਹੋਇਆ ਰਹਿੰਦਾ ਹੈ। ਭਗਤ ਨਾਮਦੇਵ ਜੀ ਕਥਨ ਕਰਦੇ ਹਨ ਕਿ ਮੈਂ ਸੱਚ ਸਰੂਪ ਪਰਮਾਤਮਾ ਦੇ ਨਾਮ ਵਿੱਚ ਆਪਣੇ ਚਿੱਤ ਨੂੰ ਲਾਉਣਾ ਜੋੜਨਾ ਕੀਤਾ ਹੈ। ਜੈਸੀ ਪ੍ਰੀਤ ਬਾਰਕ ਅਰ ਮਾਤਾ, ਐਸਾ ਹਰ ਸੇਤੀ ਮਨ ਰਾਤਾ। ਹੇ ਭਾਈ, ਜਿਹੋ ਜਿਹੀ ਪ੍ਰੀਤੀ ਬਾਰਕ ਛੋਟੇ ਬੱਚੇ ਅਤੇ ਮਾਤਾ ਮਾਂ ਦੀ ਹੁੰਦੀ ਵਾ ਮਾਂ ਦੀ ਬੱਚੇ ਨਾਲ ਅਤੇ ਬੱਚੇ ਦੀ ਮਾਂ ਨਾਲ ਪ੍ਰੀਤੀ ਹੁੰਦੀ ਹੈ, ਅਜਿਹਾ ਹੀ ਪ੍ਰੇਮ ਕਰਕੇ ਪ੍ਰਮਾਤਮਾ ਦੇ ਸੇਤੀ ਨਾਲ ਮੇਰਾ ਮਨ ਹਿਰਦਾ ਰਾਤਾ ਰੰਗਿਆ ਤਦਾ ਕਰ ਹੋਇਆ ਹੈ। ਪ੍ਰਣਵੈ ਨਾਮਦੇਵ ਲਾਗੀ ਪ੍ਰੀਤ, ਗੋਬਿੰਦ ਬਸੈ ਹਮਾਰੈ ਚੀਤ। ਭਗਤ ਨਾਮਦੇਵ ਜੀ ਪ੍ਰਣਵੈ ਬੇਨਤੀ ਪੂਰਵਕ ਉਚਾਰਨ ਕਰਦੇ ਹਨ ਕਿ ਮੇਰੀ ਪ੍ਰਮਾਤਮਾ ਦੇ ਨਾਲ ਐਸੀ ਪ੍ਰੀਤੀ ਲੱਗੀ ਹੈ ਕਿ ਉਹ ਗੋਬਿੰਦ ਪ੍ਰਭੂ ਜੀ ਸਾਡੇ ਚੀਤ ਹਿਰਦੇ ਵਿੱਚ ਵਸਣ ਲੱਗ ਪਏ ਹਨ, ਭਾਵ ਸਾਖਿਆਤਕਾਰ ਹੋ ਗਏ ਹਨ। ਸੋ ਅੱਗੇ ਭਗਤ ਜੀ ਦਾ ਅੱਠਵਾਂ ਸ਼ਬਦ ਪ੍ਰਾਰੰਭ ਹੋ ਰਿਹਾ। ਜੋ ਮੰਦ ਕਰਮੀ ਲੋਕ ਭਾਵੇਂ ਅਨੇਕ ਤਰ੍ਹਾਂ ਦੇ ਭੇਖ ਬਣਾ ਕੇ ਵੀ ਰਹਿੰਦੇ ਹੋਣ, ਪਰ ਉਹਨਾਂ ਨੂੰ ਉਹਨਾਂ ਦੇ ਕੀਤੇ ਪਾਪਾਂ ਦਾ ਫਲ ਜ਼ਰੂਰ ਮਿਲਦਾ ਹੈ। ਐਸਾ ਸਿਧਾਂਤ ਕਥਨ ਕਰਦੇ ਹੋਏ ਭਗਤ ਨਾਮਦੇਵ ਜੀ ਉਪਦੇਸ਼ ਬਖਸ਼ਿਸ਼ ਕਰਦੇ ਹਨ। ਘਰ ਕੀ ਨਾਰ ਤਿਆਗੈ ਅੰਧਾ, ਪਰ ਨਾਰੀ ਸਿਉ ਘਾਲੈ ਧੰਦਾ। ਅਗਿਆਨੀ ਪੁਰਖ ਆਪਣੇ ਘਰ ਵਾਲੀ, ਘਰ ਦੀ ਵਿਆਹੁਤਾ ਨਾਰ ਇਸਤਰੀ ਭਾਵ ਘਰ ਵਾਲੀ ਨੂੰ ਛੱਡ ਦਿੰਦਾ ਹੈ, ਪਰੰਤੂ ਕਾਮ ਦੇ ਅਧੀਨ ਹੋਇਆ ਪਰ ਪਰਾਈ ਨਾਰੀ ਇਸਤਰੀ ਦੇ ਨਾਲ ਕਾਮ ਵਾਸ਼ਨਾ ਦਾ ਧੰਦਾ ਘਾਲੈ ਘਾਲਣਾ ਕਰਦਾ, ਪਾਉਣਾ ਕਰਦਾ ਹੈ ਵਾ ਪਰਾਈ ਔਰਤ ਨਾਲ ਧੰਦਾ ਸੰਬੰਧ ਜੋੜਦਾ ਹੈ। ਉਸ ਮਨੁੱਖ ਦੀ ਹਾਲਤ ਤਾਂ ਐਸੀ ਹੈ, ਜੈਸੇ ਸਿੰਬਲ ਦੇਖ ਸੂਆ ਬਿਗਸਾਨਾ, ਅੰਤ ਕੀ ਬਾਰ ਮੂਆ ਲਪਟਾਨਾ। ਕਹਿੰਦੇ ਉਹਦੀ ਹਾਲਤ ਇਸ ਤਰ੍ਹਾਂ ਜਿਸ ਪ੍ਰਕਾਰ ਸਿੰਬਲ ਬਿਰਛ ਦੇ ਲਾਲ ਲਾਲ ਫਲ ਲੱਗੇ ਵੇਖ ਕਰਕੇ ਸੂਆ ਤੋਤਾ ਬਹੁਤ ਬਿਗਸਾਨਾ ਖੁਸ਼ ਹੁੰਦਾ, ਉਸ ਸਿੰਬਲ ਦਾ ਫਲ ਚੀੜਾ ਜਿਹਾ ਹੋਣ ਕਾਰਨ ਜਦੋਂ ਉਸ ਵਿੱਚ ਆਪਣੀ ਚੁੰਝ ਮਾਰਦਾ ਤਦੋਂ ਉਸ ਦੀ ਚੁੰਝ ਉਸ ਵਿੱਚ ਹੀ ਫਸ ਜਾਂਦੀ ਅਤੇ ਅੰਤ ਅਖੀਰ ਦੀ ਵਾਰੀ ਉਹ ਉਸ ਫਲ ਨਾਲ ਲਪਟਾਨਾ ਲੰਪਟ ਚਿੰਬੜਿਆ ਹੋਇਆ ਹੀ ਮਰ ਜਾਂਦਾ ਹੈ, ਕਿਉਂਕਿ ਚੁੰਝ ਨਿਕਲਦੀ ਕੋਈ ਨਹੀਂ, ਉਹ ਮਰ ਜਾਂਦਾ ਹੈ। ਅਥਵਾ ਇਸੇ ਪ੍ਰਕਾਰ ਸਿੰਬਲ ਦੇ ਫਲਾਂ ਦੀ ਨਿਆਈਂ ਪਰਾਈਆਂ ਇਸਤਰੀਆਂ ਦੇ ਲਾਲ ਸੁਨੱਖੇ ਮੁਖ ਵੇਖ ਕੇ ਤੋਤੇ ਦੀ ਨਿਆਈਂ ਵਿਕਾਰੀ ਮਨੁੱਖ ਬਹੁਤ ਖੁਸ਼ ਹੁੰਦਾ ਅਤੇ ਉਹਨਾਂ ਦੇ ਰੂਪਾਂ ਨੂੰ ਦੇਖਣ ਵਿੱਚ ਲੰਪਟ ਹੋਇਆ ਅੰਤ ਦੀ ਵਾਰੀ ਨੂੰ ਵਿਕਾਰਾਂ ਦਾ ਗਰਸਿਆ ਹੋਇਆ ਦੁਖੀ ਹੋ ਕੇ ਮਰ ਜਾਂਦਾ ਹੈ। ਪਾਪੀ ਕਾ ਘਰ ਅਗਨੇ ਮਾਹਿ, ਜਲਤ ਰਹੈ ਮਿਟਵੈ ਕਬ ਨਾਹਿ। ਰਹਾਉ।
ਪਾਪੀ ਮੰਦ ਕਰਮੀ ਮਨੁੱਖ ਦਾ ਤਾਂ ਘਰ ਤਾਂ ਨਰਕਾਂ ਦੀ ਅੱਗ ਵਿੱਚ ਹੁੰਦਾ ਹੈ। ਪਾਪੀ ਮਨੁੱਖ ਦਾ ਸਰੀਰ ਹਿਰਦਾ ਰੂਪੀ ਘਰ ਕਾਮ ਤ੍ਰਿਸ਼ਨਾ ਦੇ ਵਿੱਚ ਹੀ ਪਿਆ ਰਹਿੰਦਾ, ਉਸ ਅੱਗ ਵਿੱਚ ਹੀ ਸੜਦਾ ਰਹਿੰਦਾ, ਉਹ ਅੱਗ ਕਦੇ ਵੀ ਮਿਟਦੀ ਨਹੀਂ ਹੈ। ਰਹਾਉ। ਹਰ ਕੀ ਭਗਤ ਨ ਦੇਖੈ ਜਾਏ, ਮਾਰਗ ਛੋਡ ਅਮਾਰਗ ਪਾਏ। ਉਹ ਅਗਿਆਨੀ ਮਨੁੱਖ ਪਰਮਾਤਮਾ ਦੀ ਭਗਤੀ ਕਰਨ ਵਾਲੀ ਸਤਸੰਗਤ ਨੂੰ ਜਾ ਕੇ ਵੇਖ ਦੇਖਣਾ ਵੀ ਨਹੀਂ ਕਰਦਾ। ਉਹ ਪਰਮਾਤਮਾ ਦੀ ਭਾਉ ਭਗਤੀ ਸਤਸੰਗਤ ਦੇ ਸ੍ਰੇਸ਼ਟ ਮਾਰਗ ਰਸਤੇ ਨੂੰ ਛੱਡ ਕਰਕੇ ਕੁਸੰਗਤ ਰੂਪੀ ਅਮਾਰਗ ਕੁਰਾਹੇ ਖੋਟੇ ਰਸਤੇ ਪੈਂਦਾ ਹੈ। ਮੂਲੋ ਭੂਲਾ ਆਵੈ ਜਾਏ, ਅੰਮ੍ਰਿਤ ਡਾਰ ਲਾਦ ਬਿਖ ਖਾਏ। ਉਹ ਅਗਿਆਨੀ ਮਨੁੱਖ ਮੂਲੋਂ ਮੁੱਢ ਰੂਪ ਪਰਮਾਤਮਾ ਤੋਂ ਭੁੱਲਿਆ ਹੋਇਆ ਵਾਰ-ਵਾਰ ਜੂਨਾਂ ਵਿੱਚ ਆਉਂਦਾ ਜਾਂਦਾ ਰਹਿੰਦਾ। ਉਹ ਅੰਮ੍ਰਿਤ ਰੂਪ ਨਾਮ ਨੂੰ ਡਾਰ ਤਿਆਗ ਕੇ ਆਪਣੇ ਅੰਤঃਕਰਨ ਰੂਪੀ ਗੱਡੇ ਉੱਪਰ ਬਿਖ ਵਿਸ਼ਿਆਂ ਦੀ ਵੇਹੋ ਲੱਦ ਕੇ ਵਿਸ਼ਿਆਂ ਦੇ ਭੋਗਣ ਰੂਪ ਖਾਣਾ ਕਰਦਾ ਹੈ। ਜਿਉ ਬੇਸੁਆ ਕੇ ਪਰੈ ਅਖਾਰਾ, ਕਾਪਰ ਪਹਿਰ ਕਰਹਿ ਸਿੰਗਾਰਾ। ਜਿਵੇਂ ਕਹਿੰਦੇ ਵੇਸਵਾ ਦੇ ਅਖਾੜਾ ਤਮਾਸ਼ਾ ਪੈਂਦਾ, ਭਾਵ ਵੇਸਵਾ ਦੇ ਮੁਜਰੇ ਲੱਗਦੇ। ਉਹ ਵੇਸਵਾ ਸੋਹਣੇ ਕਾਪਰ ਬਸਤਰਾਂ ਨੂੰ ਪਹਿਨ ਕੇ ਅਨੇਕ ਤਰ੍ਹਾਂ ਦੇ ਸ਼ਿੰਗਾਰ ਕਰਦੀ ਹੈ। ਪੂਰੇ ਤਾਲ ਨਿਹਾਲੇ ਸਾਸ, ਵਾ ਕੇ ਗਲੇ ਜਮ ਕਾ ਹੈ ਫਾਸ। ਉਹ ਭਾਵੇਂ ਤਾਲਾਂ ਨੂੰ ਪੂਰਦੀ ਹੈ ਅਤੇ ਸਾਸ ਸੁਰਾਂ ਨੂੰ ਨਿਹਾਲੇ ਦੇਖਦੀ ਹੈ ਕਿ ਕਿਤੇ ਬੇਸੁਰ ਨਾ ਹੋ ਜਾਵਾਂ, ਵਾ ਸੁਰਾਂ ਵੱਲ ਦੇਖਦੀ ਹੈ ਕਿ ਸਾਰੇ ਲੋਕ ਮੇਰੇ ਉੱਪਰ ਮੋਹਿਤ ਹੋ ਜਾਣ, ਵਾ ਉਸ ਵੇਸਵਾ ਦੇ ਗਲੇ ਵਿੱਚ ਅੰਤ ਨੂੰ ਜਮਦੂਤਾਂ ਦਾ ਫਾਹਾ ਹੀ ਪੈਂਦਾ ਹੈ। ਅਥਵਾ ਉਪਰੋਕਤ ਇਹਨਾਂ ਦੋਵੇਂ ਪੰਕਤੀਆਂ ਦਾ ਦੂਸਰਾ ਅਰਥ ਵੀ ਆਪਾਂ ਕਰਦੇ ਹਾਂ। ਇਸੇ ਪ੍ਰਕਾਰ ਕਹਿੰਦੇ ਵੇਸਵਾ ਦੀ ਨਿਆਈਂ ਵਿਭਚਾਰੀ ਪਖੰਡੀ ਲੋਕਾਂ ਦੇ ਪਾਸ ਭੁਲੱਕੜ ਚੇਲੇ ਚਾਟੜਿਆਂ ਦੇ ਅਖਾੜੇ ਲੱਗੇ ਰਹਿੰਦੇ ਹਨ। ਅਨੇਕਾਂ ਤਰ੍ਹਾਂ ਦੇ ਭੇਖਾਂ ਰੂਪੀ ਬਸਤਰ ਪਹਿਨ ਕੇ ਤਰਾਟਕ ਸਾਧਨ ਰੂਪ ਸ਼ਿੰਗਾਰ ਕਰਦੇ ਹਨ। ਮਹਾਂਵਾਕਾਂ ਨੂੰ ਉਚਾਰਨ ਰੂਪ ਤਾਲ ਪੂਰਦੇ ਹਨ ਅਤੇ ਸਵਾਸਾਂ ਨੂੰ ਦੇਖਦੇ ਹਨ, ਭਾਵ ਲੋਕ ਦਿਖਾਵਾ ਕਰਦੇ ਹਨ ਕਿ ਸਾਡੇ ਸਵਾਸ ਦਸਮ ਦਵਾਰ ਵਿੱਚ ਪਹੁੰਚੇ ਹੋਏ ਹਨ। ਅੰਤ ਨੂੰ ਉਹਨਾਂ ਵਿਭਚਾਰੀ ਲੋਕਾਂ ਦੇ ਗਲੇ ਵਿੱਚ ਜਮਾਂ ਦਾ ਹੀ ਫਾਹਾ ਪੈਂਦਾ ਹੈ। ਜਮ ਕੇ ਜਾ ਕੇ ਮਸਤਕ ਲਿਖਿਓ ਕਰਮਾ, ਸੋ ਭਜ ਪਰਹੈ ਗੁਰ ਕੀ ਸਰਨਾ। ਜਿਸ ਦੇ ਕਹਿੰਦੇ ਮੱਥੇ ਉੱਪਰ ਪੂਰਬਲੇ ਸ੍ਰੇਸ਼ਟ ਨਿਸ਼ਕਾਮ ਕਰਮਾਂ ਦਾ ਲੇਖ ਲਿਖਿਆ ਹੋਇਆ ਹੈ, ਉਹ ਮਨੁੱਖ ਭੱਜ ਦੌੜ ਕਰਕੇ ਗੁਰੂ ਦੀ ਸਰਨਾ ਓਟ ਵਿੱਚ ਪਿਆ ਹੈ। ਕਹਿਤ ਨਾਮਦੇਵ ਇਹੋ ਵਿਚਾਰ, ਇਨ ਬਿਧ ਸੰਤੋ ਉਤਰਹੁ ਪਾਰ।
ਭਗਤ ਨਾਮਦੇਵ ਜੀ ਕਥਨ ਕਰਦੇ ਹਨ ਕਿ ਅਸੀਂ ਇਸ ਵਿਚਾਰ ਦੇ ਤਾਈਂ ਕਹਿੰਦੇ ਹਾਂ ਕਿ ਗੁਰਾਂ ਦੀ ਸ਼ਰਨ ਵਿੱਚ ਪੈਣਾ ਕਰੋ। ਹੇ ਸੰਤ ਜਨੋ, ਇਸ ਬਿਧ ਤਰੀਕੇ ਨਾਲ ਸੰਸਾਰ ਸਮੁੰਦਰ ਤੋਂ ਪਾਰ ਉਤਰਨਾ ਕਰੋ। ਵਾਹਿਗੁਰੂ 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 ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।